ਲੁਧਿਆਣਾ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਨੇ ਸਾਊਥ ਸਿਟੀ ਇਲਾਕੇ ਵਿੱਚ ਵਪਾਰੀਆਂ ਦੇ ਨਾਲ ਮੀਟਿੰਗ ਕੀਤੀ ਇਸ ਦੌਰਾਨ ਜਿੱਥੇ ਉਹਨਾਂ ਨੇ ਵਪਾਰੀਆਂ ਦੇ ਮਸਲੇ ਸੁਨੇ ਤਾਂ ਉੱਥੇ ਹੀ ਉਹਨਾਂ ਗੱਲਬਾਤ ਕਰਦਿਆਂ ਅਮੀਸ਼ਾ ਸਮੇਤ ਰਾਜਾ ਵੜਿੰਗ ਤੇ ਵੱਡਾ ਹਮਲਾ ਕੀਤਾ ਅਸ਼ੋਕ ਪ੍ਰਾਸ਼ਰ ਪੱਪੀ ਨੇ ਗੱਲਬਾਤ ਦੌਰਾਨ ਕਿਹਾ ਕਿ ਵਪਾਰੀਆਂ ਨੂੰ ਭਰੋਸਾ ਦਿੱਤਾ ਹੈ ਕਿ ਜੋ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਲੋਕ ਸਭਾ ਚ ਚੁੱਕਣਗੇ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਅਮੀਸ਼ਾ ਦੇ ਦੌਰੇ ਤੇ ਜਿੱਥੇ ਉਹਨਾਂ ਨਸ਼ੇ ਤੇ ਗੱਲਬਾਤ ਕੀਤੀ ਹੈ ਤਾਂ ਉੱਥੇ ਉਹਨਾਂ ਕਿਹਾ ਕਿ ਨਸ਼ੇ ਤੇ ਲੋਣ ਵਾਲੇ ਹੀ ਅੱਜ ਨਸ਼ੇ ਨੂੰ ਖਤਮ ਕਰਨ ਸੋ ਜਲ ਤੋਂ ਜਲਦ ਬਹਾਲ ਕੀਤਾ ਜਾਵੇ। ਵਿਖੋ ਲੁਧਿਆਣੇ ਦੀਆਂ ਪਿਛਲੇ ਸਮੇਂ ਦੀਆਂ ਹੀ ਕਾਫੀ ਦੇਰ ਦੀਆਂ ਕਈ ਪ੍ਰੋਬਲਮਾਂ ਨੇ ਜੋ ਮੈਂ ਆਪਣਾ ਵਿਜ਼ਨ ਲੈ ਕੇ ਚੱਲਿਆ ਵਾਂ। ਇਹਨਾਂ ਦੇ ਅਸ਼ੀਰਵਾਦ ਦੇ ਨਾਲ ਇਹਨਾਂ ਨੂੰ ਇਹ ਦੱਸਣ ਲੱਗਿਆ ਵੀ ਲੁਧਿਆਣੇ ਦਾ ਅਗਰ ਤੁਸੀਂ ਮੈਨੂੰ ਸੇਵਾਦਾਰ ਬਣਾਉਂਗੇ ਤਾਂ ਮੈਂ ਆਪਣੇ ਲੁਧਿਆਣੇ ਦੇ ਲੋਕਾਂ ਦਾ ਲੋਕ ਸਭਾ ਦੇ ਵਿੱਚ ਜਾ ਕੇ ਕਿਹੜਾ ਮੁੱਦਾ ਕਿਹੜਾ ਹੱਲ ਕਰਕੇ ਆਉਣਾ ਅੱਜ ਮੈਂ ਉਸ ਗੱਲਾਂ ਦੇ ਵਿੱਚ ਲੋਕਾਂ ਨੂੰ ਦੱਸਦਾ ਵਰਦਾ ਇਹ ਜ਼ਰੂਰੀ ਆ ਲੁਧਿਆਣੇ ਦੇ ਮੁੱਦਿਆਂ ਨੂੰ ਕਿਸੇ ਨੇ ਲੋਕ ਸਭਾ ਚ ਅੱਜ ਤੱਕ ਚੱਕਿਆ ਨਹੀਂ ਗਾ ਜਿੰਨੇ ਮੈਂਬਰ ਗਏ ਆ ਸੁੱਚੇ ਮੂਹ ਗਏ ਆ ਸੁੱਚੇ ਮੂਹ ਇਹ ਵਾਪਸ ਆਗੇ ਕਦੇ ਉਹਨਾਂ ਨੇ ਲੁਧਿਆਣੇ ਨੂੰ ਉੱਥੇ ਆਪਣੇ ਲੋਕ ਸਭਾ ਚ ਆਵਾਜ਼ ਨਹੀਂ ਠਾਈ ਮਾਜੀ ਤੁਹਾਡੇ ਲਈ ਦੱਸਣਾ ਚਾਹਣਾ ਜਿਸ ਦਿਨ ਮੈਨੂੰ ਲੁਧਿਆਣਾ ਵਾਸੀਆਂ ਨੇ ਅਸ਼ੀਰਵਾਦ ਦੇ ਕੇ ਭੇਜਿਆ ਤਾਂ ਸਭ ਨਾਲ ਪਹਿਲਾਂ ਲੁਧਿਆਣੇ ਦੀ ਆਵਾਜ਼ ਉਠਾਉਂਦਾ ਇੱਕ ਲੁਧਿਆਣਾ ਦੌਰੇ ਤੇ ਅਰਵਿੰਦ ਕੇਜਰੀ ਆਲ ਦੌਰ ショੋ ਕਟਣ ਜਾ ਰਹੇ ਨੇ ਆ ਰਹੇ ਆ ਸਭ ਮੇਰੇ ਸੈਂਟਰ ਹਲਕੇ ਦੇ ਵਿੱਚ ਆ ਰਹੇ ਆ ਬਹੁਤ ਲੋਕਾਂ ਨੂੰ ਸਾਹ ਆ ਲੋਕੀ ਦੂਰੋਂ ਦੂਰੋਂ ਵੀ ਚੱਲ ਕੇ ਆ ਰਹੇ ਆ ਸਾਰਿਆਂ ਨੂੰ ਚਾ ਚੜਿਆ ਹੋਇਆ ਅੱਜ ਉਸ ਕੰਮ ਦਾ ਇੱਕ ਅਮਿਤ ਸ਼ਾਹ ਜੀ ਨੇ ਕਿਹਾ ਕਿ ਪੰਜਾਬ ਚ ਨਸ਼ਾ ਬਹੁਤ ਵੱਧ ਗਿਆ ਜੀ ਆਪੇ ਰੋਗ ਲਾਉਣੇ ਆਪੇ ਦਵਾਵਾ ਦੇ ਦਿੰਦੇ ਫਿਰਦੇ ਆ ਇਹਨਾਂ ਲੋਕਾਂ ਨੇ ਕੇਂਦਰ ਦਾ ਵਿੱਚ ਬੈਠ ਕੇ ਪੰਜਾਬ ਦੇ ਪ੍ਰਤੀ ਜੇ ਐਨੇ ਸੀਰੀਅਸ ਆਓ ਤੇ ਸਾਡਾ 8000 ਕਰੋੜ ਰੁਪਈਆ ਜਿਹੜਾ ਰੱਖਿਆ ਹੋਇਆ ਉਹੀ ਦੇ ਦੇਣ ਸਾਨੂੰ ਅਸੀਂ ਆਪਣੇ ਆਪ ਜੇ ਕੋਈ ਮੁੰਡਾ ਨਸ਼ਾ ਕਰਦਾ ਬੱਚਾ ਅਸੀਂ ਹਸਪਤਾਲ ਬਣਾਈਏ ਕੋਈ ਆਪਣੇ ਸ਼ਹਿਰਾਂ ਦੇ ਵਿੱਚ ਵੱਡੇ ਇਹ ਰੋਗ ਲਾ ਕੇ ਆਪੇ ਦਵਾਵਾ ਨਹੀਂ ਦੇਈਏ ਸਰਕਾਰ ਆਈ ਅਸੀਂ ਨਸ਼ਾ ਖਤਮ ਕਰਦਾਂਗੇ ਚਲੋ ਹੁਣ ਇਹ ਤਾਂ ਮੈਨੂੰ ਨਾਂ ਪੰਜਾਬੀ ਦੀ ਕਹਾਵਤ ਆ ਨਾ ਉਹਨਾਂ ਦੀ ਸਰਕਾਰ ਆਉਣੀ ਆ ਹੁਣ ਜੀਰੋ ਦਾ ਉਹਨਾਂ ਦਾ ਇੱਥੇ ਸਕੋਰ ਹੋਣਾ ਵਾ ਲੋਕ ਸਭਾ ਚ ਰਾਜਾ ਵੜਿੰਗ ਜੀ ਨੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਧਮਕਾਉਣ ਦੀ ਧਮਕੀ ਦਿੱਤੀ ਸਪੈਸ਼ਲੀ ਬੱਗਾ ਦੇ ਨਾਮ ਲੱਗੇ ਉਹਨਾਂ ਨੇ ਕਿਹਾ ਕਿ ਸਾਡੇ ਲੀਡਰ ਨੂੰ ਧਮਕਾਣਾ ਬੰਦ ਕਰੋ ਕੱਲ ਦੀ ਸਪੀਚ ਚ ਉਹਨਾਂ ਨੇ ਕਿਹਾ ਦੇਖੋ ਗੱਲ ਸੁਣੋ ਰਾਜਾ ਵੜਿੰਗ ਨੂੰ ਕਹੋ ਤੂੰ ਪਹਿਲੀ ਤਰੀਕ 5 ਵਜੇ ਤੱਕ ਇੱਥੇ ਆ ਅਸੀਂ ਲੁਧਿਆਣੇ ਵਾਲਿਆਂ ਨੂੰ ਕਹਦੇ ਲਈ ਧਮਕਾਵਾਂਗੇ ਸਾਡੇ ਲੁਧਿਆਣੇ ਵਾਲਿਆਂ ਨੇ ਸਾਡੇ ਕੋਲ ਹੀ ਲੈਣਾ ਉਹ ਸਾਡੇ ਭਾਈ ਨੇ ਅਸੀਂ ਉਹਨਾਂ ਨੂੰ ਕੱਲ ਹੀ ਧਮਕਾਉਣਾ ਸਮਸਟੀ ਰੂਰਤਨ ਪ੍ਰੋਜੈਕਟੇਟ ਕਾਫੀ ਬਣ ਰਹੇ ਨੇ ਉਹਨਾਂ ਬਾਰੇ ਦੇਖੋ ਸਾਰੇ ਕੰਮ ਕਰਨੇ ਨੇ ਹੁਣ ਅੱਜ ਦਾ ਜਿਹੜਾ ਮੇਨ ਗੱਲ ਆ ਜਿਸ ਦਿਨ ਮੈਦੇ ਉੱਤੇ ਅਸ਼ੀਰਵਾਦ ਹੋਇਆ ਲੁਧਿਆਣੇ ਵਾਲਿਆਂ ਦਾ ਕਿਸੇ ਮੁੱਦੇ ਨੂੰ ਲੁਧਿਆਣੇ ਵਾਲਿਆਂ ਨੂੰ ਦਿੱਕਤ ਨਹੀਂ ਰਹਿਣ ਦੇਣੀ ਮੈਂ ਤੁਹਾਡੇ ਲਈ ਪਹਿਲਾਂ ਰਾਜਾ ਵੜਿੰਗੀ ਚਾਹੀਏ ਅਕਾਲੀ ਦਲ ਹੁਣ ਚਾਹੀਏ ਮਿੱਟੂ ਜੀ ਹੁਣ 1000 ਰੁਪਏ ਦਾ ਮੁੱਦਾ ਲੈ ਕੇ ਜਾਵੇ ਸਪੀਚ ਦੇ ਕੋਈ ਨਹੀਂ ਉਹ ਵੀ ਪੂਰਾ ਕਰ ਦੇਣਾ ਮਾਸੀ ਕੋਈ ਆਪਣਾ ਵਾਦਾ ਸਦਾਰ ਭਗਵੰਦ ਸਿੰਘ ਮਾਣਾ ਉਹ ਉਸ ਪੰਜਾਬੀਆਂ ਦਾ ਮਾਣਾ 3.5 ਕਰੋੜ ਲੋਕਾਂ ਦਾ ਇੱਕ ਵੀ ਮੁੱਦਾ ਨਹੀਂ ਰਹਿਣ ਦੇਣਾ ਜਦੋਂ ਇਲੈਕਸ਼ਨ ਆਉਣੇ ਆ ਇਹਨਾਂ ਨੇ ਸੋਚਣਾ ਵਾ ਵੀ ਅਸੀਂ ਕਿਹੜੇ ਮੁੱਦੇ ਨੂੰ ਲੈ ਕੇ ਗੱਲ ਕਰੀ ਪੱਪੀ 3-4 ਦਿਨ ਲੈ ਕੇ ਸਿਰਫ ਕੀ ਦੇਖਦੇ ਸਮਾਤ ਕੋਈ ਨਹੀਂ ਸਮਾਤਾ ਉਹਨਾਂ ਲੰਗੀ ਜਾਂਦਾ ਹੁੰਦਾ ਪਰ ਲੋਕਾਂ ਨੂੰ ਇਸ ਗੱਲ ਦੀ ਅੜੀ ਕਾ ਜ਼ਰੂਰ ਇੱਕ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਬੀਬੀ ਸ਼ੂ ਨੇ ਪ੍ਰੈਸ ਕਾਨਫਰੰਸ ਕੀਤੀ ਕਰ ਦੇਖੋ ਗੱਲ ਸੁਣੋ ਇਹ ਅ ਅਜ਼ੀਮ ਵੀ ਆਪਣੇ ਤੌਰ ਤੇ ਪਾਰਟੀ ਲੈਵਲ ਦਾ ਕੰਮ ਆ ਜੇ ਕੋਈ ਉਹ ਮੈਨੂੰ ਲੱਗਦਾ ਫੇਕ ਵੀ ਅੱਜ ਕੱਲ ਬਣ ਜਾਂਦੀਆਂ ਨੇ ਚੀਜ਼ਾਂ ਇਹ ਮਜੀਠੀਆ ਸਾਹਿਬ ਨੇ ਕਾਨਫਰੰਸ ਕੀਤੀ ਕੱਲ ਮਜੀਠੀ ਨੂੰ ਉਹਦੀਆਂ ਆਪਣੀਆਂ ਬਥੇਰੀਆਂ ਬਣੀਆਂ ਹੋਈਆਂ ਫੇਕ ਚੀਜ਼ਾਂ ਦੇ ਉੱਤੇ ਇੰਨਾ ਨਹੀਂ ਕਰੀਦਾ ਉਹ ਤਾਂ ਦਿਨ ਰਾਤ ਮਿਹਨਤ ਕਰ ਰਹੀ ਹੈ ਉਹ ਮੇਰੇ ਨਾਲ ਕੱਲ ਹੀ ਉਹਨੇ 100 ਦਾ ਬੰਦਾ ਸ਼ਾਮਲ ਕਰਾਇਆ ਵਾ ਜਿਹੜਾ ਬੰਦਾ ਦੂਜੀ ਪਾਰਟੀਆਂ ਚੋਂ 100-100 ਬੰਦਾ ਲਿਆ ਕੇ ਹਰੋ ਸ਼ਾਮਲ ਕਰਾਵੇ ਉਮਰੀ ਕਿਵੇਂ ਮਖਾਲਵਤ ਕਰ ਸਕਦਾ ਜਾਂ ਪਾਰਟੀ ਦੇ ਬਰਤੀ ਕਿਵੇਂ ਗਲਤ ਸੋਚ ਸਕਦਾ ਇਹ ਐਵੇਂ ਫੇਕ ਚੀਜ਼ਾਂ ਬਣਾ ਕੇ ਅੱਜ ਕੱਲ ਜਿਦੀ ਮਰਜ਼ੀ ਆਵਾਜ਼ ਜਿੱਥੇ ਮਰਜ਼ੀ ਫਟਕਾ ਲੋ ਜਾਣ ਕਰਨ ਲਈ ਤੁਹਾਨੂੰ ਕੀ ਲੱਗਤੇ ਨਹੀਂ ਮੈਂ ਨਹੀਂ ਉਹ ਮੇਰੇ ਕੋ ਹੁਕਮ ਕੀਆ ਉਹ ਮੇਰੇ ਬਰਾਬਰ ਦੀ ਐਮ ਐਲ ਏ ਆ ਪਾਰਟੀ ਦਾ ਕੰਮ ਹੈ ਇਹ ਪਾਰਟੀ ਆਪਣੇ ਆਪ ਕਰੂਗੀ ਸਿਟੀ ਹੋਮ న్యూਸ ਲਈ सुरेंद्र ਸੋਨੀ ਦੀ ਰਿਪੋਰਟ